ਉਹਨਾਂ ਵੀ ਦਰਸ਼ਕਾਂ ਨੂੰ ਵੀ ਜਾਣੀ ਕਿ ਪਤਾ ਹੈਗਾ ਵੀ ਸ਼ਿਕਾਰੀ ਇੱਕ ਲੰਮੇ ਸਮੇਂ ਤੋਂ ਜਾਣੀ ਕਿ ਬਹੁਤ ਜਾਣੀ ਕਿ ਵੇਟ ਖੇਡਦਾ ਆ ਰਿਹਾ।
ਹਾਂਜੀ ਬਈ।
ਜਾਣੀ ਕਿ ਮੇਨ ਕਾਰਨ ਕੀ ਹੈ ਵੀ ਮੇਨ ਕਿਉਂ ਪਿੱਛੇ ਰਹਿ ਗਿਆ ਸ਼ਿਕਾਰੀ ਸਿੱਖ ਵਾਲਾ?
ਪਿੱਛੇ ਵੀਰੇ ਐਂ ਹੀ ਰਹਿ ਗਿਆ, ਆਪਾਂ ਘਰੋਂ ਥੋੜਾ ਗਰੀਬ ਆ ਜਾਂਦੇ ਆ। ਜੇ ਆਪਣੇ ਘਰੇ ਉਹ ਜਾਂ ਸਰਕਲ ਨਾਲ ਸੈੱਟ ਹੁੰਦਾ ਤੇ ਆਪਣਾ ਕਿਹੜਾ ਵਜਨ ਖੇਡਣ ਨੂੰ ਜਮਾ ਨਹੀਂ ਜੀ ਕਰਦਾ ਜੀ।
ਹੂੰ ਹੂੰ
ਹੁਣ ਆਪਣੇ ਨਾਲ ਦੇ ਆਪਣੇ ਤੋਂ ਬਾਅਦ ਚਲਾ ਕੇ ਪਹਿਲਾਂ ਵਧੀਆ ਓਪਨ ਖੇਡੀ ਜਾਂਦੇ ਜੀ।
ਹੂੰ ਹੂੰ
ਸਾਡਾ ਵੀ ਬੜਾ ਜੀ ਕਰਦਾ ਖੇਡ ਕੇ ਜੀ, ਪਰ ਪਿੱਛੇ ਗਰੀਬੀ ਬਹੁਤ ਨਾ ਕਰਦੀ, ਬਹੁਤ ਔਖਾ ਜੀ।
ਹੂੰ ਸਹੀ ਹੈ।
ਘਰ ਦਾ ਸਰਕਲ ਹੀ ਮਸਾ ਚੱਲਦਾ, ਉਹ ਤਾਂ ਚੱਲ ਆਪਣੇ ਘਰ ਦੇ ਵਧੀਆ ਸਪੋਰਟ ਕਰੀ ਜਾਂਦੇ ਬਈ ਅਜੇ ਤੱਕ।
ਹੂੰ ਕਿਹੜੇ ਕਿਹੜੇ ਪਲੇਅਰ ਆ ਜਿਹੜੇ ਮੰਨ ਲਓ ਤੁਹਾਡੇ ਨਾਲ ਖੇਡਦੇ ਰਹੇ ਆ, ਮੰਨ ਲਾ ਵੀ ਹੁਣ ਓਪਨ ਖੇਡਦੇ ਆ, ਵੀ ਕਿੰਨਾ ਕਿੰਨਾ ਦਾ ਮੈਚ ਲੱਗਦੇ ਰਹੇ ਵੀ ਸ਼ਿਕਾਰੀ ਨੇ ਕਿਤੇ ਜੱਫੇ ਨਾ ਖਾਦੇ ਹੋਣ ਉਹਨਾਂ ਤੋਂ?
ਹੁਣ ਆਪਣੇ ਆ ਰੁਪਿੰਦਰ ਵੀਰੇ ਦੂਦੇ ਵਾਲਾ, ਉਹ ਆਪਣੇ ਨਾਲ ਖੇਡਦਾ ਰਿਹਾ, ਠੀਕ ਆ।
ਅੱਛਾ।
ਉਦੋਂ ਛੋਟਾ ਸੀ, ਸਾਡੇ ਨਾਲ ਹੁੰਦਾ ਸੀ ਖੇਡਦਾ ਜੀ। ਆਹ ਵਜਨੀ ਬਵੰਜਾ ਪਚਵੰਜਾ ਮੇਰੇ ਨਾਲ ਹੀ ਖੇਡਦਾ ਰਿਹਾ ਜੀ।
ਹੂੰ
ਓਪਨ 'ਚ ਆਪਾਂ ਸਾਰੇ ਪਲੇਅਰਾਂ ਦੀ ਪਾ ਕੇ ਰੇਡਾਂ ਦਾ ਜੀ, ਸਾਰਿਆਂ ਦੇ ਆਪਾਂ ਰੇਡਾਂ ਜਦੋਂ ਵੀ ਜਦੋਂ ਵੀ ਖੇਡਿਆ ਆਪਾਂ ਵਧੀਆ ਹੀ ਖੇਡਿਆ ਜੀ।
ਹੂੰ
ਆਪਦਾ ਫੁੱਲ ਜ਼ੋਰ ਮਾਰ ਕੇ ਆਪਦੇ ਨੰਬਰ ਲੈਤੀ ਹੈ ਜੀ।
ਹੂੰ
ਆਹ ਰਾਮਪੁਰ ਵਾਲੇ ਮੁੰਡੇ ਵਧੀਆ ਆ ਗਏ ਮਰੀ ਕਰਕੇ, ਇਹਨਾਂ ਨਾਲ ਸਾਡੇ ਮੈਚ ਲੱਗਦੇ ਰਹੇ ਆ ਵਧੀਆ ਜੀ, ਠੀਕ ਆ।
ਮਰੀ ਕਰ ਗਏ। ਹੂੰ
ਤੇ ਆਹ ਦੋਦੇ ਵਾਲੇ ਇਹ ਤਾਂ ਚੱਲ ਵੱਡੇ ਸੀ, ਜਿਹੜੇ ਛੋਟੇ ਉਹਨਾਂ ਨਾਲ ਮੈਚ ਵਧੀਆ ਲੱਗਦੇ ਰਹੇ ਬੁੱਟਰ ਵਰਗੇ ਬਈ ਵਰਗਿਆਂ ਨਾਲ।
ਹੂੰ
ਉਹ ਵੀ ਹੁਣ ਵਧੀਆ ਓਪਨ ਖੇਡੀ ਜਾਂਦੇ ਆ। ਕੁਛ ਉਹਨਾਂ ਦੇ ਪਲੇਅਰ ਹੈਗੇ ਪਿੱਛੇ ਸਪੋਰਟ ਕਰਨ ਵਾਲੇ, ਐਂ ਚੱਲੀ ਜਾਂਦਾ ਜੀ।
ਹੂੰ।